ਜਿਹੜੇ ਲੋਕ ਪੰਜਾਬ ਬਾਰੇ, ਪੰਜਾਬ ਦੇ ਕ੍ਰਾਈਸਿਸ ਬਾਰੇ ਬਹੁਤ ਗੰਭੀਰਤਾ ਨਾਲ ਸੋਚਦੇ ਨੇ, ਉਹਨਾਂ ਦਾ ਇੱਕੋ ਹੀ ਕਹਿਣਾ ਹੁੰਦਾ ਕਿ ਪੰਜਾਬ ਦਾ ਹੁਣ ਕੁਝ ਨਹੀਂ ਹੋ ਸਕਦਾ, ਕਿ we are too late to awaken, ਅਸੀਂ ਬਹੁਤ ਦੇਰੀ ਕਰ ਦਿੱਤੀ ਹੈ। ਇਹਦੇ ਵਿੱਚ ਕੋਈ ਝੂਠ ਵਾਲੀ ਗੱਲ ਨਹੀਂ ਕਿ ਕਿਸੇ ਵੀ ਡਾਇਰੈਕਸ਼ਨ 'ਚ ਦੇਖ ਲਓ, ਪੰਜਾਬ ਗਰਕਦਾ ਹੀ ਜਾ ਰਿਹਾ। ਸਭ ਤੋਂ ਜਿਹੜੀ ਮੰਦੀ ਹਾਲਤ ਹੈ, ਉਹ ਯੂਥ ਦੀ ਹੈ। ਜੋ ਹਾਲ ਅਸੀਂ ਯੂਥ ਦਾ ਕੀਤਾ, ਉਹ ਕਿਸੇ ਤੋਂ ਲੁਕਿਆ ਹੋਇਆ ਨਹੀਂ। ਯੂਥ ਦੀ ਪ੍ਰੀਕੈਰਿਟੀ ਹੈ ਜਿਹੜੀ, ਇਹਨੂੰ ਅੱਖੋਂ ਓਹਲੇ ਨਹੀਂ ਕੀਤਾ ਜਾ ਸਕਦਾ। ਕਿਸਾਨਾਂ ਦਾ ਹਾਲ ਦੇਖ ਲਓ, ਐਨਵਾਇਰਮੈਂਟ ਦਾ ਹਾਲ ਦੇਖ ਲਓ, ਜਿਹਨੂੰ ਅਸੀਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਕਹਿੰਦੇ ਹਾਂ, ਉਹ ਸਾਰਿਆਂ ਦਾ ਹੀ ਕੀ ਹਾਲ ਹੈ? ਕੁਛ ਨਹੀਂ ਬਚਿਆ। ਬਸ ਇਹਨੂੰ ਇੱਕੋ ਗੱਲ ਕਹੀ ਜਾ ਸਕਦੀ ਹੈ ਕਿ ਸਥਿਤੀ ਬਹੁਤ ਹੋਪਲੈਸ। ਇਸ ਹੋਪਲੈਸ ਸਥਿਤੀ ਦੇ ਵਿੱਚ ਇੱਕ ਗੱਲ ਬਹੁਤ ਸਪਸ਼ਟ ਹੈ ਕਿ ਪੰਜਾਬ ਨੂੰ ਹੁਣ ਬਚਾਇਆ ਨਹੀਂ ਜਾ ਸਕਦਾ, ਇੰਨੀ ਹੋਪਲੈਸ ਸਥਿਤੀ ਹੈ। ਬਸ ਪੰਜਾਬ ਨੂੰ ਰੀਬੂਟ ਹੀ ਕੀਤਾ ਜਾ ਸਕਦਾ, ਪੰਜਾਬ ਦਾ ਨਵ ਨਿਰਮਾਣ ਹੀ ਕੀਤਾ ਜਾ ਸਕਦਾ, ਕਿਉਂਕਿ ਜਿਹੜੀਆਂ ਪਾਲਿਸੀਜ਼ ਨੇ ਪੰਜਾਬ ਨੂੰ ਇਸ ਸਥਿਤੀ ਦੇ ਵਿੱਚ ਲਿਆ ਕੇ ਖੜ੍ਹਾ ਕਰ ਦਿੱਤਾ, ਉਹਨਾਂ ਪਾਲਿਸੀਜ਼ ਦੇ ਆਧਾਰ ਤੇ ਪੰਜਾਬ ਨੂੰ ਬਚਾਇਆ ਨਹੀਂ ਜਾ ਸਕਦਾ, ਪੰਜਾਬ ਨੂੰ ਇੰਪਰੂਵ ਨਹੀਂ ਕਰ ਸਕਦਾ। We need a new vision. ਉਹ ਕਿਹੜਾ ਵਿਜ਼ਨ ਹੋਏਗਾ ਜਿਹੜਾ ਪੰਜਾਬ ਨੂੰ ਬਚਾ ਲੇਗਾ ਜਾਂ ਪੰਜਾਬ ਨੂੰ ਬੁਲੰਦੀਆਂ ਤੇ ਲੈ ਜਾਏਗਾ? ਇਸ ਸੋਚ ਵਿਚਾਰ ਦਾ ਨਾਮ ਹੀ ਰੀਬੂਟਿੰਗ ਪੰਜਾਬ। ਸੋ ਇਹ ਜਿਹੜਾ ਸਾਰਾ ਪ੍ਰੋਸੈਸ ਸ਼ੁਰੂ ਕੀਤਾ ਗਿਆ, ਇਹ ਇਸ ਲਈ ਸ਼ੁਰੂ ਕੀਤਾ ਗਿਆ ਤਾਂ ਕਿ ਪੰਜਾਬ ਨੂੰ ਫਿਰ ਨਵੀਆਂ ਬੁਲੰਦੀਆਂ ਤੇ ਪਹੁੰਚਾਇਆ ਜਾ ਸਕੇ, ਉਹਨਾਂ ਥਾਵਾਂ ਤੇ ਲਿਆਇਆ ਜਾ ਸਕੇ ਜਿੱਥੋਂ ਪੰਜਾਬ ਦੁਨੀਆ ਲਈ ਫਿਰ ਤੋਂ ਇੱਕ ਚਾਨਣ ਮਨਾਰਾ ਬਣ ਜਾਵੇ। ਸੋ ਇਸ ਐਫਰਟ ਦੇ ਵਿੱਚ ਸਾਰੇ ਜਿਹੜੇ ਥਿੰਕਰਸ ਨੇ ਪੰਜਾਬ ਦੇ, ਪਲੈਨਰਸ ਨੇ, ਸਾਰਿਆਂ ਨੂੰ ਇਨਵਾਈਟ, ਸਾਰੇ ਸਟੇਕ ਹੋਲਡਰਸ ਨੂੰ ਇਨਵਾਈਟ ਕੀਤਾ ਜਾ ਰਿਹਾ ਤਾਂ ਕਿ ਰਲ ਮਿਲ ਕੇ ਇੱਕ ਇਸ ਤਰ੍ਹਾਂ ਦਾ ਨਵਾਂ ਵਿਜ਼ਨ, ਨਵਾਂ ਏਜੰਡਾ ਤਿਆਰ ਕੀਤਾ ਜਾ ਸਕੇ। ਦੂਸਰੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਇੱਥੇ ਇੱਕ ਗੱਲ ਰਹਿ ਗਈ। ਇਹਦਾ ਪੂਰਾ ਨਾਂ ਹੈ Rebooting Punjab, Handing Over Baton to the Youth, ਕਿ ਅਗਰ ਇਸ ਚੀਜ਼ ਨੂੰ ਅੱਗੇ ਲੈ ਕੇ ਜਾਣਾ ਤਾਂ ਸਾਨੂੰ ਯੂਥ ਨੂੰ ਹੀ ਅੱਗੇ ਲਿਆਉਣਾ ਪਏਗਾ। ਸਾਡੇ ਵਰਗੇ ਲੋਕ ਸ਼ਾਇਦ ਨਵੀਆਂ ਜਿਹੜੀਆਂ ਪੋਸੀਬਿਲਿਟੀਜ਼ ਨੇ, ਉਹਨਾਂ ਨੂੰ ਉਜਾਗਰ ਨਹੀਂ ਕਰ ਪਾਉਂਦੇ। ਅਕਸਰ ਲੋਕ ਪੁੱਛ ਲੈਂਦੇ ਨੇ ਆਪਾਂ ਨੂੰ, ਇੱਕ ਦੂਸਰੇ ਨੂੰ, ਕਿ ਪੰਜਾਬ ਦਾ ਕੀ ਬਣੇਗਾ? ਜਵਾਬ ਇੱਕੋ ਹੀ ਆ ਕਿ ਪੰਜਾਬ ਦਾ ਉਹੀ ਬਣੇਗਾ ਜੋ ਪੰਜਾਬ ਦੀ ਯੂਥ ਦਾ ਬਣੇਗਾ। ਪੰਜਾਬ ਦੀ ਯੂਥ ਦਾ ਉਹੀ ਬਣੇਗਾ ਜੋ ਪੰਜਾਬ ਦੇ ਵਿੱਦਿਅਕ ਢਾਂਚੇ ਦਾ ਬਣੇਗਾ। ਵਿੱਦਿਅਕ ਸਿਸਟਮ ਆ ਜਿਹੜਾ ਸਾਡਾ, ਉਹ ਵੀ ਇੱਕ ਬਹੁਤ ਡੂੰਘੇ ਕ੍ਰਾਈਸਿਸ ਦੇ ਵਿੱਚੋਂ ਦੀ ਲੰਘ ਰਿਹਾ। ਕਿਸ ਲੈਵਲ ਤੇ ਅਸੀਂ ਅਨਐਮਪਲੋਇਮੈਂਟ ਦੇਖ ਰਹੇ ਹਾਂ, ਕਿਉਂਕਿ ਐਜੂਕੇਸ਼ਨ ਦਾ ਜਿਹੜਾ ਕਿਸੇ ਵੇਲੇ ਅਸੀਂ ਪ੍ਰਮੁੱਖ ਆਬਜੈਕਟਿਵ ਸਮਝਦੇ ਸੀ, ਸਾਨੂੰ ਲੱਗਦਾ ਸੀ ਕਿ ਜਿਹੜੀ ਵਿੱਦਿਆ ਉਹ ਗਿਆਨ ਪ੍ਰੋਵਾਈਡ ਕਰਨ ਵਾਸਤੇ, ਉਹਦਾ ਮੁੱਖ ਪਰਪਸ ਆ ਜਿਹੜਾ ਉਹ ਗਿਆਨ ਪ੍ਰੋਵਾਈਡ ਕਰਨਾ। ਪਰ ਅੱਜ ਗਿਆਨ ਪ੍ਰੋਵਾਈਡ ਹੀ ਕਰਨਾ ਹੀ ਇਹਦਾ ਕੰਮ ਨਹੀਂ ਹੈ, ਹੋਰ ਬਹੁਤ ਕੁਛ ਹੈ। ਗਿਆਨ ਤਾਂ ਤੁਹਾਨੂੰ ਕਿਤੋਂ ਵੀ ਅਵੇਲੇਬਲ ਹੋ ਜਾਏਗਾ ਔਰ ਉਹ ਗਿਆਨ ਤੁਹਾਨੂੰ ਹਰ ਰੋਜ਼ ਚਾਹੀਦਾ। ਗੱਲ ਤਾਂ ਇਹ ਆ ਕਿ ਉਸ ਗਿਆਨ ਦੀ ਇੰਪਲੀਮੈਂਟੇਸ਼ਨ ਕਿਵੇਂ ਹੋਣੀ ਹੈ। ਉਸ ਗਿਆਨ ਦੀ ਇੰਪਲੀਮੈਂਟੇਸ਼ਨ ਵਾਸਤੇ ਤੁਹਾਨੂੰ ਕਿਸ ਕਿਸਮ ਦੇ ਐਥੀਕਲ ਸਟਰਕਚਰ ਦੀ ਜ਼ਰੂਰਤ ਆ, ਕਿਸ ਕਿਸਮ ਦੀ ਕਮਿਊਨਿਟੀ ਦੀ ਜ਼ਰੂਰਤ ਆ। ਸੋ ਐਜੂਕੇਸ਼ਨ ਨੂੰ ਰੀਇਮੈਜਿਨ ਕਰਨਾ ਪਏਗਾ, ਤਾਂ ਹੀ ਅਸੀਂ ਕਿਸੇ ਦਿਸ਼ਾ ਵੱਲ ਤੁਰ ਸਕਾਂਗੇ। ਇਸ ਕਰਕੇ ਹੀ ਸ਼ਾਇਦ ਜਦੋਂ ਇਹ ਹੋਇਆ ਕਿ ਰੀਬੂਟਿੰਗ ਦਾ ਜਿਹੜਾ ਮੇਨ ਫੰਕਸ਼ਨ ਆ, ਉਹ ਕਿੱਥੇ ਰੱਖਿਆ ਜਾਵੇ, ਤਾਂ ਸਾਰਿਆਂ ਦੇ ਇਹ ਸੀ ਕਿ ਕਿਸੇ ਐਜੂਕੇਸ਼ਨਲ ਇੰਸਟੀਟਿਊਸ਼ਨ ਦੇ ਵਿੱਚ ਹੀ ਇਹ ਜਿਹੜਾ ਪ੍ਰੋਗਰਾਮ ਆ, ਇਹ ਰੱਖਿਆ ਜਾਣਾ ਚਾਹੀਦਾ। ਫਿਰ ਸੀ ਕਿ ਕਿੱਥੇ? ਦੂਸਰਾ ਦਿਮਾਗ 'ਚ ਇਹ ਗੱਲ ਆਈ ਕਿ ਇਹ ਕੰਮ ਯੂਥ ਦਾ ਜਿਹੜਾ ਸਭ ਤੋਂ ਇੰਪੋਰਟੈਂਟ ਆ, ਉਹ ਹੈ ਲੜਕੀਆਂ। ਕਿਸੇ ਲੜਕੀਆਂ ਦੇ ਕਾਲਜ 'ਚ ਇਹ ਪ੍ਰੋਗਰਾਮ ਹੋਣਾ ਚਾਹੀਦਾ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਲੜਕੀਆਂ ਦੇ, ਅਸੀਂ ਕਈ ਵਾਰ ਦੇਖਦੇ ਹਾਂ ਕਿ ਜਿਹੜੀ ਵਿਮਨ ਆ, ਉਹ ਬੜੇ ਕ੍ਰਾਈਸਿਸ ਦੇ ਵਿੱਚ ਆ, ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹ ਜਿਹੜਾ ਵਿਮਨ ਦਾ ਕ੍ਰਾਈਸਿਸ ਆ, ਇਹ ਬਹੁਤ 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 ਜ਼ਿਆਦਾ ਡੀਪ ਹੋਣ ਵਾਲਾ, ਜਦੋਂ ਤੁਹਾਡਾ ਆਪਣੀ ਕੁੱਖ ਤੇ ਵੀ ਕੰਟਰੋਲ ਨਹੀਂ ਰਹਿਣ ਵਾਲਾ, ਜਦੋਂ ਜਿਹੜਾ ਵਿਮਨ ਦਾ ਕੰਟਰੋਲ ਆਪਣੇ ਰੀਪਰੋਡਕਟਿਵ ਸਿਸਟਮ ਤੋਂ ਵੀ ਹਟ ਜਾਣਾ, ਉਹਦੇ ਉੱਤੇ ਵੀ ਜਿਹੜੀ ਵਪਾਰ ਆ ਜਾਂ ਜਿਹੜਾ ਕਾਰਪੋਰੇਟ ਆ, ਉਹਨੇ ਕਾਬਜ਼ ਹੋ ਜਾਣਾ, ਜਦੋਂ ਬਹੁਤ ਸਾਰੀਆਂ ਜਿਹੜੀਆਂ ਟੈਕਨੋਲੋਜੀਜ਼ ਨੇ ਅੱਜ ਅਸੀਂ ਦੇਖ ਰਹੇ ਹਾਂ, ਚਾਹੇ ਉਹ ਬੱਚਾ ਪੈਦਾ ਕਰਨ ਵਾਸਤੇ ਨੇ ਤੇ ਚਾਹੇ ਉਹ ਬੱਚੇ ਦੀ ਪਰਵਰਿਸ਼ ਵਾਸਤੇ ਨੇ ਜਾਂ ਬੱਚੇ ਦੀ, ਜਿਹਨੂੰ ਅਸੀਂ ਕਹਿੰਦੇ ਹਾਂ ਡਿਜ਼ਾਈਨਰ ਚਾਈਲਡ ਵਾਸਤੇ। ਸੋ ਇਸ ਕਰਕੇ ਇਸ ਕਾਲਜ ਦੀ ਚੋਣ ਕੀਤੀ ਗਈ ਕਿ ਇਹ ਕਾਲਜ ਪੰਜਾਬ ਦਾ ਸਭ ਤੋਂ ਵਧੀਆ ਤੇ ਉਹ ਕਾਲਜ ਆ ਜਿੱਥੇ ਬੱਚੀਆਂ ਨੂੰ ਨਵੀਂ ਤਰ੍ਹਾਂ ਦੀ ਸਿੱਖਿਆ ਦਿੱਤੀ ਜਾਂਦੀ ਹੈ। ਇਸ ਕਰਕੇ ਅਗਰ ਰੀਬੂਟਿੰਗ ਦਾ ਕੰਮ ਸ਼ੁਰੂ ਹੋਣਾ ਤਾਂ ਬੱਚਿਆਂ ਦੇ ਇਸ ਕਾਲਜ ਤੋਂ ਹੀ ਸ਼ੁਰੂ ਹੋਣਾ, ਤੇ ਮੈਂ ਆਸ ਕਰਦਾ ਕਿ ਇਹ ਕਾਲਜ ਹੀ ਪੰਜਾਬ ਦੀ ਨਵ ਨਿਰਮਾਣ ਦਾ ਆਧਾਰ ਬਣੇਗਾ। ਅੱਜ ਅਸੀਂ ਇਹ ਦੇਖ ਰਹੇ ਹਾਂ ਕਿ ਇੱਕ ਐਗਜ਼ਾਮਪਲ ਤੋਂ ਮੈਂ ਗੱਲ ਸ਼ੁਰੂ ਕਰਦਾ। ਕੁਝ ਦਿਨ ਪਹਿਲਾਂ ਕੈਮਿਸਟਰੀ ਦੇ ਵਿੱਚ ਦੋ ਨੋਬਲ ਪ੍ਰਾਈਜ਼ ਮਿਲੇ। ਉਹ ਦੋਨੋਂ ਭਾਵੇਂ ਦਿੱਤੇ ਬੰਦਿਆਂ ਨੂੰ ਗਏ, ਪਰ ਅਸਲ ਦੇ ਵਿੱਚ ਉਹ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਮਿਲੇ ਸੀ। ਕਿਸ ਕੰਮ ਲਈ ਮਿਲੇ? ਜੇਕਰ ਬਹੁਤ ਸਾਰੇ ਵਿਗਿਆਨ ਦੇ ਵਿਦਿਆਰਥੀ ਹੋਣਗੇ, ਅਸੀਂ ਇੱਕ ਪ੍ਰੋਟੀਨ ਨੂੰ ਡੀਕੋਡ ਕਰਨਾ ਤਾਂ ਘੱਟੋ ਘੱਟ ਇੱਕ PhD ਲੱਗ ਜਾਂਦੀ ਆ ਉਹਦੇ। ਤੇ ਇਸ ਲੈਬ ਨੇ, ਜਿਹੜੀ ਗੂਗਲ ਦੀ ਲੈਬ ਆ, ਉਹਦੇ ਵਿੱਚ ਇਹਨਾਂ ਦੋ ਕੰਮ ਕਰਨ ਵਾਲੇ ਬੰਦਿਆਂ ਨੇ 2 ਮਹੀਨੇ ਦੇ ਵਿੱਚ 200 ਮਿਲੀਅਨ ਪ੍ਰੋਟੀਨਸ ਨੂੰ ਡੀਕੋਡ ਕੀਤਾ। ਉਹ ਕੰਮ ਜਿਹੜਾ 200 ਮਿਲੀਅਨ ਇਨਟੂ 3 ਸਾਲ ਜੇ PhD ਹੈ, 600 ਮਿਲੀਅਨ ਇਅਰਸ ਦਾ ਕੰਮ 2 ਮਹੀਨੇ ਚ ਕੀਤਾ। ਇਹ ਬਹੁਤੀ ਵੱਡੀ ਗੱਲ ਨਹੀਂ ਹੈ। ਇਸ ਤੋਂ ਵੀ ਵੱਡੀ ਤੇਜ਼ੀ ਦੇ ਨਾਲ ਜਿਹੜੀ ਸਾਇੰਸ ਦੇ ਵਿੱਚ, ਟੈਕਨੋਲੋਜੀ ਦੇ ਵਿੱਚ ਡਿਵੈਲਪਮੈਂਟ ਹੋ ਰਹੀ ਹੈ ਥਰੂ AI। ਸੋ ਜਿਹੜਾ ਸਾਇੰਸ ਦਾ ਕੰਮ ਆ, ਟੈਕਨੋਲੋਜੀ ਦਾ ਕੰਮ ਆ, ਉਹ ਬਹੁਤ ਸੌਖਾ ਹੋ ਗਿਆ। ਤੇ ਜਿੰਨਾ ਇਹ ਸੌਖਾ ਹੋ ਗਿਆ, ਓਨਾ ਹੀ ਆਰਟ ਤੇ ਕਲਚਰ ਦਾ ਜਿਹੜਾ ਕੰਮ ਆ, ਉਹ ਔਖਾ ਹੋ ਗਿਆ। ਕਿਉਂਕਿ ਸਾਇੰਸ ਨੇ, ਵਿਗਿਆਨ ਨੇ ਤੁਹਾਨੂੰ ਸਿਰਫ ਗਿਆਨ ਦੇਣਾ, ਕਲਾ ਨੇ ਤੁਹਾਡੇ ਮਾਈਂਡ ਦੀ ਸਿਰਜਣਾ ਕਰਨੀ ਹੈ, ਲਿਟਰੇਚਰ ਨੇ ਤੁਹਾਡੇ ਮਾਈਂਡ ਦੀ ਕੰਸਟਰਕਸ਼ਨ ਕਰਨੀ ਹੈ। ਸੋ ਜਦੋਂ ਅਸੀਂ ਕਹਿੰਦੇ ਹਾਂ ਕਿ ਹੱਥ ਸੀ, ਮਸ਼ੀਨਾਂ ਨੇ ਸਾਂਭ ਲਿਆ ਕੰਮ, ਤੇ ਅਸੀਂ ਦਿਮਾਗ ਦੇ ਹਵਾਲੇ ਹੋ ਗਏ। ਹੁਣ ਜਦੋਂ ਦਿਮਾਗ ਦਾ ਵੀ ਕੰਮ ਮਸ਼ੀਨਾਂ ਨੇ ਸਾਂਭ ਲਿਆ, ਜਾਂ ਇਹ ਸਵਾਲ ਬਣ ਜਾਂਦਾ ਕਿ ਪਰਮਾਤਮਾ ਇਹਨਾਂ ਮਸ਼ੀਨਾਂ ਰਾਹੀਂ ਸਾਨੂੰ ਕਿਹੜਾ ਨਵਾਂ ਕੰਮ ਕਰਨ ਲਈ ਸਾਡੇ ਦਿਮਾਗ ਨੂੰ ਤੇ ਸਾਡੇ ਸਰੀਰ ਨੂੰ ਵਿਹਲਾ ਕਰ ਰਿਹਾ? ਕੀ ਆ ਉਹ ਕੰਮ? ਸੋ ਇਹ ਜਿਹੜੇ ਵੱਡੇ ਸਵਾਲ ਨੇ, ਜਾਂ ਤੁਸੀਂ ਆਮ ਹੀ ਦੇਖਦੇ ਹੋ ਕਿ ਤੁਸੀਂ ਬਹੁਤ ਸਾਰੇ LLMs use ਕਰਦੇ ਹੋ, ਲਾਰਜ ਲੈਂਗੁਏਜ ਮਾਡਲਸ, ਜਿੱਥੇ ਉਹ ਇੱਕ ਯੂਨੀਵਰਸਲ ਆਨਸਰਿੰਗ ਮਸ਼ੀਨ ਆ ਜਿਹੜੀ ਤੁਹਾਡੇ ਹਰ ਸਵਾਲ ਦਾ ਜਵਾਬ ਦੇ ਸਕਦੀ ਹੈ, ਪਰ ਉਹ ਸਵਾਲ ਪੁੱਛ ਨਹੀਂ ਸਕਦੀ।
ਸਵਾਲ ਤੁਹਾਡੇ ਐਕਸਪੀਰੀਅੰਸ ਚੋਂ ਪੈਦਾ ਹੋਣਾ। ਸੋ ਜੋ ਐਕਸਪੀਰੀਅੰਸ ਆ, ਉਹਨੂੰ ਕਲਾ ਨੇ, ਸਾਹਿਤ ਨੇ ਡੀਲ ਕਰਨਾ। ਸੋ ਇਸ ਕਰਕੇ ਮੈਂ ਸਮਝਦਾ ਕਿ ਇਸ ਟਾਈਮ ਦੇ ਵਿੱਚ ਜਿਹੜਾ ਸਾਹਿਤ ਤੇ ਕਲਾ ਦਾ ਜਿਹੜਾ ਕੰਮ ਆ, ਉਹ ਬਹੁਤ ਇੰਪੋਰਟੈਂਟ ਆ, ਕਿਉਂਕਿ ਤੁਹਾਡੇ ਮਾਈਂਡ ਦੀ ਸਿਰਜਣਾ ਉਸੇ ਨੇ ਕਰਨੀ ਆ ਤੇ ਬਾਕੀ ਸਾਰੇ ਕੰਮ ਤਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਨੇ ਜਾਂ ਹੋਰ ਟੈਕਨੋਲੋਜੀਜ਼ ਨੇ ਸਾਂਭ ਲੈਣੇ ਨੇ। ਇਸੇ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਇਹ ਆਰਟ ਕੌਂਸਲ ਵੱਲੋਂ ਪਾਤਰ ਸਾਹਿਬ ਨੇ ਇਹ ਸ਼ੁਰੂ ਕਰ ਦਿੱਤਾ ਸੀ ਕਿ ਜਿਹੜੇ ਅਵਾਰਡਸ ਨੇ, ਉਹਨਾਂ ਨੂੰ ਅਕੈਡਮੀ ਅਵਾਰਡਸ ਨਹੀਂ ਕਿਹਾ ਜਾਏਗਾ, ਉਹਨਾਂ ਨੂੰ ਪੰਜਾਬ ਗੌਰਵ ਕਿਹਾ ਜਾਏਗਾ। ਤੇ ਇਸੇ ਲਈ ਇਸ ਵਾਰ ਉਹ ਸ਼ਖਸੀਅਤਾਂ ਚੁਣੀਆਂ ਗਈਆਂ ਨੇ ਜੋ ਪੰਜਾਬ ਦੇ ਨਵ ਨਿਰਮਾਣ ਦੇ ਵਿੱਚ ਪਾਰਟੀਸਪੇਟ ਕਰ ਰਹੀਆਂ ਨੇ, ਚਾਹੇ ਉਹ ਸਿਨੇਮਾ ਹੋਵੇ, ਚਾਹੇ ਉਹ ਸੰਗੀਤ ਹੋਵੇ, ਚਾਹੇ ਉਹ ਲਿਟਰੇਚਰ ਹੋਵੇ, ਚਾਹੇ ਉਹ ਫਾਈਨ ਆਰਟਸ ਹੋਣ, ਚਾਹੇ ਥੀਏਟਰ ਹੋਵੇ। ਸੋ ਇਹ ਮੈਂ ਸਮਝਦਾ ਕਿ ਇਸ ਪ੍ਰੋਗਰਾਮ ਰਾਹੀਂ ਇੱਕ ਪੰਜਾਬ ਦੇ ਨਵ ਨਿਰਮਾਣ ਦੀ ਡਾਇਰੈਕਸ਼ਨ ਦੇ ਵਿੱਚ ਇੱਕ ਨਵੇਂ ਚੈਪਟਰ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਇੱਕ ਗੱਲ ਮੈਂ ਹੋਰ ਕਰਨੀ ਚਾਹਾਂਗਾ ਜਿਹੜੀ ਮੈਨੂੰ ਬਹੁਤ ਅੱਛੀ ਲੱਗੀ ਕਿ ਜਦੋਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਆਨਰ ਕੀਤਾ ਜਾ ਰਿਹਾ ਸੀ ਤਾਂ ਉਹਨਾਂ ਨੂੰ ਦੋ ਪੁਸਤਕਾਂ ਦਿੱਤੀਆਂ ਗਈਆਂ। ਪਹਿਲੀ ਪੁਸਤਕ ਸੀ ਵੇਦ, ਰਿਗਵੇਦ। ਬਹੁਤ ਸਾਲ ਪਹਿਲਾਂ ਦੀ ਗੱਲ ਹੈ, 80s ਦੇ ਸ਼ੁਰੂ ਦੀ ਗੱਲ ਹੈ, ਮੈਂ ਸਾਲ ਭੁੱਲ ਗਿਆ। ਉਹਨਾਂ ਦਿਨਾਂ 'ਚ ਨਰਸਿਮਹਾ ਰਾਓ ਜੀ ਹਿਊਮਨ ਰਿਸੋਰਸਿਸ ਮਿਨਿਸਟਰ ਹੁੰਦੇ ਸੀ, ਅਸ਼ਵਨੀ ਵੀ ਉੱਥੇ ਸੀ ਤੇ ਸੈਮੀਨਾਰ ਸੀ, ਤੇ ਮੈਨੂੰ ਇਹ ਪੇਪਰ ਪ੍ਰੈਜ਼ੈਂਟ ਕਰਨ ਲਈ ਕਿਹਾ ਗਿਆ ਕਿ ਪੰਜਾਬ ਦੀ ਕੇਵਲ ਹਿੰਦੁਸਤਾਨ ਨੂੰ ਨਹੀਂ, ਦੁਨੀਆ ਨੂੰ ਕੀ ਦੇਣ ਹੈ। ਤੇ ਮੈਂ ਪੇਪਰ ਪ੍ਰੈਜ਼ੈਂਟ ਕੀਤਾ। ਉਹ ਪੇਪਰ ਸੀ ਕਿ ਪੰਜਾਬ ਦੀ ਦੁਨੀਆ ਨੂੰ ਸਭ ਤੋਂ ਵੱਡੀ ਦੇਣ ਰਿਗਵੇਦ। ਰਿਗਵੇਦ ਪੰਜਾਬ ਦੀ ਧਰਤੀ ਤੇ ਰਚੀ ਗਈ ਦੁਨੀਆ ਦੀ ਪਹਿਲੀ ਪੁਸਤਕ ਹੈ। ਇਹ ਜਿਹਦੇ ਲਈ ਅਸੀਂ ਮਾਣ ਕਰ ਸਕਦੇ ਹਾਂ ਤੇ ਜਿਸ ਨੇ ਦੁਨੀਆ ਦੇ ਵਿੱਚ ਜਿਹੜੀ ਸਿਵਲਾਈਜੇਸ਼ਨ ਆ, ਉਹਦਾ ਆਗਾਜ਼ ਕੀਤਾ। ਸਾਨੂੰ ਮਤਲਬ ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਨੂੰ ਬਹੁਤ ਧਿਆਨ ਨਾਲ ਦੇਖਣ ਦੀ, ਸਮਝਣ ਦੀ, ਅੱਗੇ ਲਿਜਾਣ ਦੀ ਜ਼ਰੂਰਤ ਆ। ਅਸੀਂ ਬਹੁਤ ਵਾਰ ਸਮਝ ਲੈਂਦੇ ਹਾਂ ਕਿ ਸਾਡਾ ਜਿਹੜਾ ਇਤਿਹਾਸ ਆ, ਉਹ ਤਾਂ ਮਾਡਰਨਿਟੀ ਨਾਲ ਹੀ ਸ਼ੁਰੂ ਹੁੰਦਾ, ਤੇ ਇਹ ਯਾਦ ਕੀਤਾ ਜਾਣਾ ਰਿਗਵੇਦ ਨੂੰ, ਵੇਦ ਨੂੰ, ਮੈਂ ਸਮਝਦਾ ਬਹੁਤ ਇੰਪੋਰਟੈਂਟ ਆ, ਪਾਰਟਿਕੂਲਰਲੀ ਯੂਥ ਲਈ, ਕਿਉਂਕਿ ਇਸ ਵੇਲੇ ਮੈਂ ਗੱਲ ਕਹਿ ਕੇ ਬੈਠਾਂਗਾ, ਜਿਵੇਂ ਪਹਿਲੀ ਗੱਲ ਕੀਤੀ ਆ ਕਿ ਵੈਸਟ ਨੇ ਸਾਇੰਸ ਤੇ ਟੈਕਨੋਲੋਜੀ ਰਾਹੀਂ ਉਹ ਸਿਖਰਾਂ ਛੂਹ ਲਈਆਂ ਨੇ, ਭਾਵੇਂ ਚਾਈਨਾ ਹੁਣ ਕੰਪੀਟ ਕਰ ਰਿਹਾ, ਜਿਨ੍ਹਾਂ ਦਾ ਕੋਈ ਮੁਕਾਬਲਾ ਨਹੀਂ। ਤੇ ਉਹਨਾਂ ਨੇ ਸਾਰੀ ਦੁਨੀਆ ਨੂੰ ਬਹੁਤ ਵੱਡੇ ਐਗਜ਼ਿਸਟੈਂਸ਼ੀਅਲ ਕ੍ਰਾਈਸਿਸ ਦੇ ਵਿੱਚ ਫਸਾ ਦਿੱਤਾ। ਚਾਹੇ ਤੁਸੀਂ ਐਨਵਾਇਰਮੈਂਟ ਦੇਖ ਲਓ, ਚਾਹੇ ਤੁਸੀਂ ਇਨਇਕੁਐਲਿਟੀ ਦੇਖ ਲਓ, ਚਾਹੇ ਤੁਸੀਂ ਜਿਹੜਾ ਐਗਜ਼ਿਸਟੈਂਸ਼ੀਅਲ ਥ੍ਰੈਟ ਆ ਬਾਈ ਟੈਕਨੋਲੋਜੀ, ਉਹ ਦੇਖ ਲਓ। ਹੁਣ ਦੂਸਰਾ ਸਵਾਲ ਹੈ ਕਿ ਇਸ ਥ੍ਰੈਟ ਨੂੰ ਬਚਾਏਗਾ ਕੌਣ? ਇਹਦਾ ਸੋਲੂਸ਼ਨ ਕਿੱਥੋਂ ਆਉਣਾ? ਆਮ ਹੀ ਕਹਿ ਦਿੰਦੇ ਆ ਜਿਹੜੇ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਸਾਹਮਣੇ, ਸੁਪਰ ਇੰਟੈਲੀਜੈਂਸ ਦੇ ਸਾਹਮਣੇ 5-7 ਸਾਲਾਂ ਤੱਕ ਮਨੁੱਖ ਦੀ ਹੈਸੀਅਤ ਉਹੀ ਜਿਹੀ ਹੋਏਗੀ ਜਿਹੀ ਜਿਹੀ ਆਇਨਸਟਾਈਨ ਸਾਹਮਣੇ ਕਿਸੇ ਕੀਟ ਪਤੰਗੇ ਦੀ ਹੈ। ਫਿਰ ਸਰਵਾਈਵ ਕਿਵੇਂ ਕਰਨਾ? ਉਹਦਾ ਇੱਕੋ ਹੀ ਤਰੀਕਾ ਕਿ ਅੱਜ ਅਸੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਵਰਤ ਰਹੇ ਹਾਂ ਦੂਜੇ ਦਾ ਗਲਾ ਕੱਟਣ ਲਈ, ਦੂਸਰੇ ਦੀ ਸਰਵੇਲੈਂਸ ਲਈ, ਦੂਸਰੇ ਨਾਲ ਕੰਪੀਟ ਕਰਨ ਲਈ, ਜੂਆ ਖੇਡਣ ਲਈ। ਜੇ ਇਹੀ ਕਰਦੇ ਰਹੇ, ਐਂ ਕੰਪੀਟ ਕਰਦੇ ਰਹੇ, ਤਾਂ ਕੋਈ ਸ਼ੱਕ ਨਹੀਂ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਸਾਨੂੰ ਇਸ ਧਰਤੀ ਦੇ ਨਕਸ਼ੇ ਤੋਂ ਮਿਟਾ ਦੇਗੀ। ਪਰ ਇਹਦਾ ਸੋਲੂਸ਼ਨ ਕੀ ਹੈ ਕਿ ਉਹਦੇ ਨਾਲ ਕੰਪੀਟ ਕਰਨ ਦੀ ਥਾਂ ਅਸੀਂ ਉਹਦੇ ਨਾਲ ਕੋਆਪਰੇਟ ਕਰੀਏ, ਉਹਨੂੰ ਮਾਨਵਤਾ ਦੇ ਜਾਂ ਸ੍ਰਿਸ਼ਟੀ ਦੇ ਭਲੇ ਦੇ ਡਾਇਰੈਕਸ਼ਨ ਦੇ ਵਿੱਚ ਲੈ ਕੇ ਚੱਲੀਏ, ਉਹਨੂੰ ਉਹ ਸਵਾਲ ਪੁੱਛੀਏ, ਉਹ ਤੋਂ ਉਹ ਕੰਮ ਲਈਏ ਜਿਹੜੇ ਐਮਪਥੀ ਨਾਲ ਜੁੜੇ ਹੋਣ, ਕੋਆਪਰੇਸ਼ਨ ਦੇ ਨਾਲ ਜੁੜੇ ਹੋਣ। ਪਰ ਇਹ ਕੁਐਸਚਨ ਨੇ ਜਿਹੜੇ, ਇਹ ਉਹ ਕੁਐਸਚਨ ਨੇ ਜਿਹੜੇ ਪੱਛਮ ਨੇ ਭੁਲਾਏ ਸੀ। ਮਾਡਰਨਿਟੀ ਦਾ ਅਰਥ ਇੱਕੋ ਹੀ ਸੀ ਕਿ ਮੈਂ ਕੌਣ ਹਾਂ, ਇਹ ਸ੍ਰਿਸ਼ਟੀ ਕੀ ਆ। ਇਹ ਸਵਾਲ ਪੁੱਛਣ ਦੀ ਥਾਂ ਸਿੱਧਾ ਸਵਾਲ ਪੁੱਛੋ ਕਿ ਮੈਂ ਵੱਧ ਅਮੀਰ ਕਿਵੇਂ ਹੋ ਸਕਦਾ, ਮੈਂ ਵੱਧ ਪਾਵਰਫੁਲ ਕਿਵੇਂ ਹੋ ਸਕਦਾ। ਅਸੀਂ ਮੀਨਿੰਗਸ ਦੀ ਥਾਂ ਤੇ ਪਾਵਰ ਨੂੰ ਪਹਿਲ ਦੇਣੀ ਸ਼ੁਰੂ ਕਰ ਦਿੱਤੀ ਸੀ। ਹੁਣ ਫਿਰ ਪਾਵਰ ਤੋਂ ਮੀਨਿੰਗਸ ਵੱਲ ਆਉਣਾ ਪਏਗਾ। ਤੇ ਇਹ ਜਿਹੜਾ ਕੰਮ ਆ, ਇਹ ਸਿਰਫ ਇੱਕ ਐਥੀਕਲ ਟਰਨ ਦੇ ਨਾਲ ਹੀ ਪੋਸੀਬਲ ਆ। ਤੇ ਇਹ ਐਥੀਕਲ ਟਰਨ ਸਿਵਾਏ ਇੰਡੀਆ ਦੀਆਂ ਜਿਹੜੀਆਂ ਐਥੀਕਲ ਵਰਕ ਆ, ਜਿਹੜਾ ਕੰਮ ਹੈ ਇੰਡੀਆ ਦਾ, ਪਾਰਟਿਕੂਲਰਲੀ ਆਫ ਗੁਰੂ ਨਾਨਕ, ਜੇ ਅਸੀਂ ਉਸ ਡਾਇਰੈਕਸ਼ਨ 'ਚ ਕੰਮ ਕਰਾਂਗੇ ਤਾਂ ਮੈਂ ਸਮਝਦਾ ਕਿ ਦੁਨੀਆ ਨੂੰ ਬਚਾ ਲਾਂਗੇ। ਇਸ ਕਰਕੇ ਦੁਨੀਆ ਨੂੰ ਜਿਹੜਾ ਬਚਾਉਣ ਦਾ ਕੰਮ ਆ, ਜ਼ਿੰਮੇਵਾਰੀ ਆ ਜਿਹੜੀ, ਉਹ ਸਰਟਨਲੀ ਇੰਡੀਆ ਜਾਂ ਪੰਜਾਬ ਕੋਲ ਆ। ਤੇ ਮੈਂ ਸਮਝਦਾ ਕਿ ਇਸ ਤਰ੍ਹਾਂ ਨਾਲ ਜਦੋਂ ਅਸੀਂ ਬਾਰ-ਬਾਰ ਕਹਿ ਦਿੰਦੇ ਹਾਂ ਕਿ ਜਿਹੜਾ ਇਹ ਯੁੱਗ ਆ, ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਯੁੱਗ ਆ, ਤਾਂ ਅਸੀਂ ਗਲਤ ਕਹਿ ਰਹੇ ਹੁੰਦੇ ਹਾਂ। ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਯੁੱਗ ਨਹੀਂ ਹੈ, ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਟਰਨ ਨਹੀਂ ਹੈ, ਇਹ ਐਥੀਕਲ ਟਰਨ ਹੈ। ਇਸ ਯੁੱਗ ਨੂੰ ਇੱਕ ਐਥੀਕਲ ਟਰਨ ਦੇ ਤੌਰ ਤੇ ਹੀ ਦੇਖਿਆ ਜਾਵੇਗਾ। ਤੇ ਮੈਂ ਇਹ ਗੱਲ ਬੜੇ ਤਸੱਲੀ ਨਾਲ ਕਹਿ ਸਕਦਾ ਕਿ ਜਦੋਂ ਤੋਂ ਇਹ ਕੰਮ ਸ਼ੁਰੂ ਹੋਇਆ, ਪਹਿਲਾ ਜਿਹੜਾ ਐਟਲੀਸਟ ਹਿੰਦੁਸਤਾਨ ਦੇ ਵਿੱਚ ਜਾਂ ਦੁਨੀਆ ਦੇ ਵਿੱਚ ਜਿਹੜਾ ਐਥੀਕਲ AI ਦੇ ਉੱਤੇ ਇੱਕ ਇੰਸਟੀਚਿਊਟ ਦੀ ਸਥਾਪਨਾ ਕੀਤੀ ਗਈ ਹੈ, ਉਹ ਕੁਝ ਦਿਨ ਪਹਿਲਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਐਥੀਕਲ AI ਦਾ ਸੈਂਟਰ ਸਟੈਬਲਿਸ਼ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇਹ ਕੰਮ ਸ਼ੁਰੂ ਕੀਤਾ ਸੀ। ਇਸ ਡਾਇਰੈਕਸ਼ਨ ਦੇ ਵਿੱਚ ਦੂਸਰਾ ਕੰਮ ਮੈਂ ਸਮਝਦਾ ਕਿ ਇਸੇ ਯੂਨੀਵਰਸਿਟੀ ਦੇ ਨਾਲ ਜੁੜੇ ਹੋਏ ਇਸ ਜਿਹੜਾ ਇੰਸਟੀਚਿਊਟ ਆ, ਇਹ ਜਿਹੜਾ ਕਾਲਜ ਆ, ਇੱਥੋਂ ਸ਼ੁਰੂ ਹੁੰਦਾ, ਇੱਕ ਜਿਹੜੀਆਂ ਲੜਕੀਆਂ ਦਾ ਕਾਲਜ ਜਾਂ ਮਤਲਬ ਵਿਮਨ ਕਾਲਜ ਤੋਂ। ਸੋ ਮੈਂ ਸਮਝਦਾ ਕਿ ਇਸ ਵੇਲੇ ਤੁਸੀਂ ਲੋਕਾਂ ਨੇ ਸਿਰਫ ਪੰਜਾਬ ਨੂੰ ਜਾਂ ਹਿੰਦੁਸਤਾਨ ਨੂੰ ਨਹੀਂ, ਦੁਨੀਆ ਨੂੰ ਹੀ ਇੱਕ ਨਵੇਂ ਟਰਨਿੰਗ ਪੁਆਇੰਟ ਤੇ ਲੈ ਕੇ ਜਾਣਾ, ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਇੱਕ